ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। YouTube ਵਾਲੇ ਫਾਰਮਰ ਜਿੰਨੇ ਵੀ ਮੇਰੇ ਦਰਸ਼ਕ ਵੀਰ ਭੈਣ ਭਰਾ ਦੇਖ ਰਹੇ ਨੇ, ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਮਈ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ, ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਨਾਲ ਦੀ ਨਾਲ ਦੇਖਾਂਗੇ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਇਆ, ਕਿਉਂਕਿ ਮੌਸਮ ਵਿਭਾਗ ਵੱਲੋਂ ਸਮੇਂ-ਸਮੇਂ ਤੇ ਅਲਰਟ ਬਦਲਦੇ ਰਹਿੰਦੇ ਨੇ, ਕਿਉਂਕਿ ਗਰਮੀਆਂ ਦਾ ਮੌਸਮ ਹੈ, ਅਜਿਹੇ ਦੇ ਵਿਚਕਾਰ ਲੰਬੇ ਸਮੇਂ ਦੀ ਪ੍ਰੈਡਿਕਸ਼ਨ ਕਰਨਾ ਥੋੜ੍ਹੀ ਜਿਹੀ ਔਖੀ ਗੱਲ ਹੋ ਜਾਂਦੀ ਹੈ। ਇਸ ਕਰਕੇ ਆਪਾਂ ਚਾਰ ਤੋਂ ਪੰਜ ਦਿਨਾਂ ਦੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਇਸ ਦੇ ਵਿੱਚ ਦੇਖਾਂਗੇ, ਕਿਉਂਕਿ ਹੁਣ ਲਗਾਤਾਰ ਗਰਮੀ ਦੇ ਵਿੱਚ ਵਾਧਾ ਹੋ ਰਿਹਾ। ਫਿਲਹਾਲ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ, ਹਲਕੀ ਦਰਮਿਆਨੀ ਬੱਦਲਵਾਈ ਬਣੀ ਹੋਈ ਹੈ, ਜਿਸ ਦਾ ਕਿ ਮੀਂਹ ਦੇ ਪੱਖ ਤੋਂ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਕਿਸੇ ਕਿਸੇ ਇਲਾਕੇ ਵਿੱਚ ਤੇਜ਼ ਹਨੇਰੀ ਚੱਲ ਸਕਦੀ ਹੈ, ਪਰ ਉਮੀਦ ਇਹੀ ਹੈ ਕਿ ਮੌਸਮ ਠੀਕ ਹੈ। ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਦੀ ਜਾਣਕਾਰੀ ਸਾਂਝੀ ਕਰਾਂਗੇ। ਹੁਣ ਅਗਰ ਗੱਲ ਕੀਤੀ ਜਾਵੇ ਸੈਟਲਾਈਟ ਇਮੇਜ ਤੋਂ, ਤੁਸੀਂ ਦੇਖੋਗੇ ਦੱਖਣੀ ਪੂਰਬੀ, ਦੱਖਣੀ ਪੱਛਮੀ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਬੱਦਲਵਾਈ ਦੇ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ। ਮੌਨਸੂਨ ਦੀ ਗੱਲ ਕੀਤੀ ਜਾਵੇ, ਤੁਸੀਂ ਅਗਰ ਦੇਖੋਗੇ ਤਾਂ ਹਿੰਦ ਮਹਾਸਾਗਰ ਤੋਂ ਲੈ ਕੇ ਜਿਹੜੀ ਇਹ ਸਿਸਟਮ ਨੇ ਇਹ ਬਣਨੇ ਸ਼ੁਰੂ ਹੋ ਚੁੱਕੇ ਨੇ। ਇਹਨਾਂ ਦੇ ਹਾਲਾਤ ਜਿਹੜੇ ਨੇ ਉਹ ਮੌਨਸੂਨ ਵਰਗੇ ਬਣਨੇ ਸ਼ੁਰੂ ਹੋ ਚੁੱਕੇ ਨੇ। ਆਉਂਦੇ ਦਿਨਾਂ ਵਿੱਚ ਇਹ ਹੌਲੀ ਹੌਲੀ ਮੌਨਸੂਨ ਦਾ ਰੂਪ ਲੈਣਗੇ ਅਤੇ ਪੰਜਾਬ ਦੇ ਵੱਲ ਇਹ ਲਗਭਗ ਜੂਨ ਦੇ ਵਿੱਚ ਪਹੁੰਚਦੇ ਨੇ, ਪਰ ਦੱਖਣੀ ਭਾਰਤ ਵਿੱਚ ਇਹ ਹੌਲੀ ਹੌਲੀ ਜੂਨ ਦੇ ਪਹਿਲੇ ਦਿਨਾਂ ਵਿੱਚ ਐਂਟਰੀ ਕਰ ਜਾਣਗੇ ਜਾਂ ਮਈ ਦੇ ਅਖੀਰ ਵਿੱਚ ਇਹ ਐਂਟਰੀ ਇੰਡੀਆ ਦੇ ਆਖਰੀ ਜਿਹੜੇ ਤੱਟ ਨੇ ਤਾਮਿਲਨਾਡੂ ਜਾਂ ਦੱਖਣ ਦੀ ਗੱਲ ਕੀਤੀ ਜਾਵੇ ਤਾਂ ਐਂਟਰੀ ਕਰ ਜਾਣਗੇ, ਅਤੇ ਜਿਹਦੇ ਬਾਰੇ ਤੁਹਾਨੂੰ ਅਸੀਂ ਆਉਂਦੇ ਦਿਨਾਂ ਵਿੱਚ ਅਪਡੇਟ ਦੇਵਾਂਗੇ। ਪਿਛਲੇ ਸਾਲ ਚੌਵੀ ਮਈ ਸੋਰੀ ਚੌਵੀ ਜੂਨ ਦੇ ਨੇੜੇ ਤੇੜੇ ਪੰਜਾਬ ਵਿੱਚ ਮੌਨਸੂਨ ਪਹੁੰਚਿਆ ਸੀ, ਅਤੇ ਆਪਾਂ ਇੱਕ ਜੂਨ ਤੋਂ ਇਹ ਲੜੀ ਸ਼ੁਰੂ ਕਰਾਂਗੇ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕਿਹੜੇ ਜ਼ਿਲ੍ਹੇ ਤੱਕ ਪਹੁੰਚ ਗਿਆ, ਕਿਹੜੇ ਸਟੇਟ ਤੱਕ ਪਹੁੰਚ ਗਿਆ ਅਤੇ ਪੰਜਾਬ ਵਿੱਚ ਕਦੋਂ ਪੁੱਜੇਗਾ। ਇਹ ਤੁਹਾਨੂੰ ਰੋਜ਼ ਦੀ ਰੋਜ਼ ਜਾਣਕਾਰੀ ਜੂਨ ਮਹੀਨੇ ਵਿੱਚ ਮਿਲਦੀ ਰਹੇਗੀ। ਫਿਲਹਾਲ ਆਪਾਂ ਗੱਲ ਕੀਤੀ ਜਾਵੇ ਤਾਂ ਹੁਣ ਦੀ ਤਾਜ਼ਾ ਇਮੇਜ ਤੋਂ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਹਵਾਵਾਂ ਨੇ ਉਹ ਇਸ ਤਰੀਕੇ ਨਾਲ ਅਰਬ ਸਾਗਰ ਤੋਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿਸ ਦੇ ਕਾਰਨ ਤੁਹਾਨੂੰ ਲਗਾਤਾਰ ਬਾਰਾਂ ਤਰੀਕ ਤੋਂ ਬਾਅਦ ਖੁਸ਼ਕ ਹਵਾਵਾਂ ਅਤੇ ਗਰਮੀ ਵਾਲੀ ਹਵਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਲੂ ਵਰਗੇ ਹਾਲਾਤ ਨਹੀਂ ਬਣੇ ਹਨ, ਕਿਉਂਕਿ ਇੱਕ ਤਰੀਕ ਤੋਂ ਲੈ ਕੇ ਦਸ ਮਈ ਤੱਕ ਪੰਜਾਬ ਦੇ ਬਹੁਤੇ ਇਲਾਕੇ ਇਲਾਕਿਆਂ ਵਿੱਚ ਲਗਾਤਾਰ ਮੀਂਹ ਦੇਖਣ ਨੂੰ ਮਿਲਿਆ। ਅਸੀਂ ਗੱਲ ਕਰੀਏ, ਕੰਪੇਅਰ ਕਰੀਏ ਅਪ੍ਰੈਲ ਅਤੇ ਮਈ, ਸੋਰੀ ਮਾਰਚ, ਅਪ੍ਰੈਲ ਅਤੇ ਮਈ ਨੂੰ, ਮਾਰਚ ਵਿੱਚ ਵੀ ਗਰਮੀ ਜ਼ਿਆਦਾ ਸੀ ਨੋਰਮਲ ਨਾਲੋਂ, ਅਪ੍ਰੈਲ ਵਿੱਚ ਵੀ ਗਰਮੀ ਜ਼ਿਆਦਾ ਸੀ, ਪਰ ਮਈ ਦੇ ਮਹੀਨੇ ਵਿੱਚ ਇੰਨੀ ਗਰਮੀ ਦੇਖਣ ਨੂੰ ਨਹੀਂ ਮਿਲੀ ਜੋ ਕਿ ਨੋਰਮਲ ਦਿਨਾਂ ਵਿੱਚ ਹੁੰਦੀ ਹੈ, ਜਿਸ ਦਾ ਮੇਨ ਕਾਰਨ ਇੱਕ ਤਰੀਕ ਤੋਂ ਲੈ ਕੇ ਦਸ ਮਈ ਦਾ ਮਾਹੌਲ ਜੋ ਮੀਂਹ ਵਾਲਾ ਬਣਿਆ ਸੀ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਗਰਮੀ ਕਿਵੇਂ ਦੇ ਹਾਲਾਤ ਨੇ ਅਤੇ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲਾਤ ਤੁਸੀਂ ਕਮੈਂਟ ਕਰਕੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਤਾਂ ਵੀਡੀਓ ਲਾਈਕ ਕਰਕੇ ਫੇਸਬੁੱਕ ਗਰੁੱਪਾਂ ਰਾਹੀਂ, WhatsApp ਗਰੁੱਪਾਂ ਰਾਹੀਂ ਅੱਗੇ ਸ਼ੇਅਰ ਵੀ ਕਰ ਦਿਓ। ਹੁਣ ਗੱਲ ਕਰਾਂਗੇ ਆਪਾਂ ਮੌਸਮ ਵਿਭਾਗ ਦਾ ਅਲਰਟ ਕੀ ਕਹਿ ਰਿਹਾ ਹੈ, ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਕਿਵੇਂ ਦੇ ਹਾਲਾਤ ਰਹਿਣਗੇ। ਆਉਂਦੇ ਸੱਤ ਦਿਨਾਂ ਦਾ ਜੋ ਪ੍ਰੈਡਿਕਸ਼ਨ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ, ਉਹਦੇ ਵਿੱਚ ਸਾਫ਼ ਸਾਫ਼ ਦੱਸਿਆ ਗਿਆ ਕਿ ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਆਈਸੋਲੇਟਡ ਪਲੇਸਸ 'ਤੇ ਰੇਨ ਦੀ ਉਮੀਦ ਹੈ। ਆਈਸੋਲੇਟਡ ਪਲੇਸਸ ਮਤਲਬ ਪੰਜਾਬ ਦੇ ਕਿਸੇ ਇੱਕ ਜ਼ਿਲ੍ਹੇ, ਪਿੰਡ ਵਿੱਚ ਵੀ ਅਗਰ ਮੀਂਹ ਪੈਂਦਾ ਤਾਂ ਆਈਸੋਲੇਟਡ ਹੀ ਮੌਸਮ ਦੱਸਿਆ ਜਾਂਦਾ ਹੈ, ਪਰ ਫਿਲਹਾਲ ਉਮੀਦ ਬਹੁਤ ਘੱਟ ਹੈ। ਕਿਸੇ ਇੱਕਾ ਦੁੱਕਾ ਪਿੰਡ, ਸ਼ਹਿਰ ਵਿੱਚ ਕਿਣਮਣ ਕਣੀ ਹੋ ਸਕਦੀ ਹੈ। ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੀ ਜਤਾਈ ਗਈ ਹੈ, ਜਿਸ ਦਾ ਕਿ ਸਾਫ਼ ਪਤਾ ਸਾਨੂੰ ਨੀਚੇ ਅਗਰ ਮੌਸਮ ਦੀ ਚੇਤਾਵਨੀ ਦੀ ਗੱਲ ਕੀਤੀ ਜਾਵੇ, ਅਲਰਟ ਦੀ ਗੱਲ ਕੀਤੀ ਜਾਵੇ, ਉੱਥੋਂ ਪਤਾ ਲੱਗ ਰਿਹਾ ਤੇਰਾਂ ਤਰੀਕ ਨੂੰ ਕਿਸੇ ਕਿਸੇ ਇਲਾਕੇ ਵਿੱਚ ਤੇਜ਼ ਹਨੇਰੀ, ਲਾਈਟਨਿੰਗ ਤੇ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਪਰ ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। ਮੌਸਮ ਦੇ ਵਿੱਚ ਕੋਈ ਵੱਡੀ ਹਲਚਲ ਦੇਖਣ ਨੂੰ ਨਹੀਂ ਮਿਲ ਰਹੀ। ਤਾਪਮਾਨ ਦੇ ਵਾਧੇ ਦੀ ਉਮੀਦ ਕੀਤੀ ਜਾ ਰਹੀ ਹੈ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਚਾਲੀ ਤੋਂ ਬਿਆਲੀ ਡਿਗਰੀ ਤੱਕ ਪਹੁੰਚ ਸਕਦਾ, ਜਿਸ ਦੇ ਵਿੱਚ ਤੁਸੀਂ ਆਪਣਾ ਧਿਆਨ ਰੱਖੋ। ਸਕੂਲਾਂ ਦੀ ਟਾਈਮਿੰਗ ਵੀ ਦਸ ਤੋਂ ਪੰਦਰਾਂ ਮਿੰਟ, ਅੱਧਾ ਘੰਟਾ ਪਹਿਲਾਂ ਕਰ ਦਿੱਤੀ ਗਈ ਹੈ, ਜਿਸ ਦੇ ਕਾਰਨ ਹੁਣ ਬੱਚਿਆਂ ਜਦੋਂ ਛੁੱਟੀ ਹੋਵੇਗੀ ਤਾਂ ਦੁਪਹਿਰ ਦੇ ਵਿੱਚ ਛੁੱਟੀ ਹੋਵੇਗੀ, ਉਸ ਸਮੇਂ ਤੁਸੀਂ ਆਪਣੇ ਬੱਚੇ ਦਾ ਧਿਆਨ ਰੱਖੋ। ਘਰੇ ਆਉਂਦੇ ਨੇ ਤਾਂ ਪਾਣੀ ਦਿਓ, ਗਲੂਕੋਜ਼ ਦਿਓ ਪਾਣੀ ਵਿੱਚ ਮਿਲਾ ਕੇ, ਤਾਂ ਕਿ ਬੋਡੀ ਹਾਈਡਰੇਟ ਰਹੇ, ਡੀਹਾਈਡਰੇਟ ਨਾ ਹੋਵੇ, ਕਿਉਂਕਿ ਇਹਨਾਂ ਦਿਨਾਂ ਵਿੱਚ ਅਕਸਰ ਦੇਖਿਆ ਜਾਂਦਾ ਕਿ ਬੱਚਿਆਂ ਨੂੰ ਹੀਟ ਸਟ੍ਰੋਕ ਹੋ ਜਾਂਦੀ ਹੈ, ਗਰਮੀ ਕਾਰਨ ਲੂ ਲੱਗਦੀ ਹੈ, ਜਿਸ ਦੇ ਕਾਰਨ ਵਜੋਂ ਗਰਮੀ ਦੇ ਸਿੱਟੇ ਪੰਜਾਬ ਦੇ ਵਿੱਚ ਅਕਸਰ ਦੇਖੇ ਗਏ ਨੇ ਕਿ ਬੱਚਿਆਂ ਨੂੰ ਬਿਮਾਰ ਕਰਦੇ ਨੇ, ਕਿਉਂਕਿ ਜਿਹੜੀ ਪੰਜਾਬ ਦੀ ਗਰਮੀ ਹੈ ਉਹ ਅਚਾਨਕ ਵੱਧ ਜਾਂਦੀ ਹੈ, ਜਿਸ ਦੇ ਕਾਰਨ ਬੱਚਿਆਂ ਦੇ ਉੱਪਰ, ਬਜ਼ੁਰਗਾਂ ਦੇ ਉੱਪਰ ਅਤੇ ਪਸ਼ੂ ਪੰਛੀ ਦੇ ਉੱਪਰ ਅਸਰ ਜ਼ਿਆਦਾ ਦੇਖਣ ਨੂੰ ਮਿਲਦਾ। ਤੁਸੀਂ ਵੀ ਆਪਣਾ ਖਿਆਲ ਰੱਖੋ, ਬੱਚਿਆਂ ਦਾ ਵੀ ਖਿਆਲ ਰੱਖੋ ਅਤੇ ਮੌਸਮ ਦੀ ਅਪਡੇਟ ਸਾਡੀ ਜਾਣਕਾਰੀ ਤੋਂ ਲੈਂਦੇ ਰਿਹਾ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਆਉਂਦੇ ਦਿਨਾਂ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਬਿਆਲੀ ਡਿਗਰੀ ਤੱਕ ਪਹੁੰਚਣ ਦੀ ਉਮੀਦ ਹੈ, ਜਿਸ ਦੇ ਨਾਲ ਤਾਪਮਾਨ ਵਿੱਚ ਵਾਧਾ ਹੋਵੇਗਾ, ਮੌਸਮ ਡਰਾਈ ਹੋਵੇਗਾ, ਖੁਸ਼ਕ ਹੋਵੇਗਾ, ਜਿਸ ਦੇ ਹਾਲਾਤ ਜਿਹੜੇ ਨੇ ਉਹ ਇਹੀ ਨੇ ਕਿ ਫਿਲਹਾਲ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਅਠਾਰਾਂ ਤਰੀਕ ਦੇ ਨੇੜੇ ਤੇੜੇ ਪੂਰਬੀ ਹਵਾ ਦੀ ਵਾਪਸੀ ਹੋਵੇਗੀ, ਯਾਨੀ ਕਿ ਦੱਖਣ ਪੂਰਬ ਤੋਂ ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣਗੀਆਂ, ਜਿਸ ਦੇ ਨਾਲ ਅਠਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਵਿਚਕਾਰ ਸ਼ਾਇਦ ਥੋੜ੍ਹਾ ਬਹੁਤਾ ਮੀਂਹ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਪਰ ਉਹਦੇ ਬਾਰੇ ਕੋਈ ਮੌਸਮ ਵਿਭਾਗ ਵੱਲੋਂ ਵੀ ਹਲੇ ਵੱਡਾ ਅਲਰਟ ਜਾਰੀ ਨਹੀਂ ਹੋਇਆ, ਜਿਹਦੇ ਬਾਰੇ ਤੁਹਾਨੂੰ ਅਸੀਂ ਇਹ ਖੁਲਾਸਾ ਸੋਲਾਂ ਸਤਾਰਾਂ ਤਰੀਕ ਤੱਕ ਕਰ ਦੇਵਾਂਗੇ ਕਿ ਆਉਂਦੇ ਦਿਨਾਂ ਦਾ ਮੀਂਹ ਦੇ ਹਾਲਾਤ ਬਣ ਰਹੇ ਹਨ ਜਾਂ ਨਹੀਂ। ਉਹ ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ ਚੌਦਾਂ ਤੋਂ ਅਠਾਰਾਂ ਮਈ ਦੀ। ਮੌਸਮ ਓਵਰਆਲ ਗਰਮ ਹੈ, ਖੁਸ਼ਕ ਹੈ ਅਤੇ ਤਾਪਮਾਨ ਵਿੱਚ ਵਾਧੇ ਦੀ ਉਮੀਦ ਹੈ। ਬਾਕੀ ਜੋ ਵੀ ਜਾਣਕਾਰੀ ਹੋਵੇਗੀ ਜਲਦ ਲੈ ਕੇ ਮਿਲਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।